ਹੈਲੋ ਫਰੈਂਡਸ, ਅੱਜ ਕਹਾਣੀਕਾਰ ਮਮਤਾ ਰਾਜਪੂਤ ਦੀ ਕਹਾਣੀ ਮਿੱਟੀ ਦੀ ਦੀਵੀ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਵਿੰਗੀਆਂ ਟੇਢੀਆਂ ਜਿਹੀਆਂ ਗਲੀਆਂ ਵਿੱਚੋਂ ਨਿਕਲਦੇ ਰਸਤੇ ਦੇ ਸਾਹਮਣੇ, ਜਿੱਥੇ ਗਲੀ ਖਤਮ ਹੋ ਜਾਂਦੀ, ਕੁਝ ਘਰ ਤੇ ਘਰ ਤੋਂ ਰੂਹ ਕੰਬਾਊ ਚੀਕਾਂ ਦੀ ਆਵਾਜ਼, ਜਿਵੇਂ ਕਿਸੇ ਡੰਗਰ ਦੀ ਕੋਈ ਕਸਾਈ ਖੱਲ ਉਧੇੜ ਰਿਹਾ ਹੋਵੇ। ਪਿੰਡ ਦੀ ਕਿਤੋਂ ਸੁੱਕੀ ਤੇ ਕਿਤੋਂ ਗਿੱਲੀ ਬੀਹੀ ਕੋਲੋਂ ਦੀ ਨਿਕਲਦੇ ਲੋਕ ਖਲੋ ਖਲੋ ਦੇਖ ਰਹੇ ਸੀ। ਅੱਜ ਫਿਰ ਬਿਸ਼ਨਾ ਦੀਪ ਕੌਰ ਨੂੰ ਕੁੱਟ-ਕੁੱਟ ਬੇਹਾਲ ਕਰ ਰਿਹਾ ਸੀ। ਉਸ ਦੀ ਨਿੱਕੀ ਜਿਹੀ 5 ਕੁ ਸਾਲ ਦੀ ਕੁੜੀ ਰੋ-ਰੋ ਬੇਹਾਲ ਹੋਈ ਜਾ ਰਹੀ ਸੀ। ਕਈ ਵਾਰ ਦੀਪ ਕੌਰ ਦੀ ਸੱਸ ਜਨਕੀ ਨੇ ਤਰਲਾ ਪਾਇਆ, ਵੇ ਨਾ ਮਾਰ ਵਿਚਾਰੀ ਨੂੰ, ਕਿਤੇ ਮਰ ਮੁੱਕ ਨਾ ਜਾਵੇ। ਵੇ ਤਰਸ ਕਰ, ਹੈ ਤਾਂ ਤੇਰੀ ਜਨਾਨੀ, ਕਿਤੇ ਬੱਚੇ ਨੂੰ ਕੁਝ ਹੋ ਗਿਆ ਤੈਂ। ਹਾਏ ਵੇ ਛੱਡ ਦੇ, ਵੇ ਮੇਰਾ ਦਿਲ ਬੈਠਾ ਜਾਂਦਾ ਪੁੱਤ, ਕਹਿੰਦੀ ਜਨਕੀ ਜਦੋਂ ਬੇਵਸ ਹੋ ਗਈ ਤਾਂ ਉੱਥੇ ਹੀ ਜ਼ਮੀਨ ਸਿਰ ਫੜ ਬੈਠ ਗਈ। ਅੰਦਰੋਂ ਜੀਤ ਭੱਜੀ ਆਈ ਤੇ ਉਸਨੇ ਵੀ ਵਿੱਚ ਪੈ ਭਾਬੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਹਾਰ ਗਈ ਤਾਂ ਭੱਜ ਕੇ ਗੁਆਂਢ ਦੀ ਤਾਈ ਹੀਰਾ ਨੂੰ ਬੁਲਾਉਣ ਲਈ ਭੱਜੀ। ਬੜੀ ਦੇਰ ਕੁੱਟ ਖਾਧੀ, ਕਦੇ ਲੱਤਾਂ ਕਦੇ ਚਪੇੜਾਂ ਬਰਦਾਸ਼ਤ ਕਰਦੀ ਰੋਂਦੀ ਕੁਰਲਾਂਦੀ ਦੀਪ ਕੌਰ ਡਰ ਨਾਲ ਪੀਲੀ ਹੁੰਦੀ ਜਾਂਦੀ ਸੀ। ਹੁਣ ਜਦੋਂ ਬੇਹੋਸ਼ ਹੋ ਗਈ ਸੀ ਤਾਂ ਹੀ ਬਿਸ਼ਨ ਹਟਿਆ ਸੀ। ਗੁੱਸੇ ਨਾਲ ਲਾਲ ਅੱਖਾਂ ਕੱਢ ਉਸਨੇ ਚਾਰੋਂ ਪਾਸੇ ਬਨੇਰੇ ਤੋਂ ਤੱਕਦੇ ਲੋਕਾਂ ਵੱਲ ਦੇਖਿਆ ਤੇ ਫਿਰ ਆਪਣੀ ਮਾਂ ਵੱਲ ਉਂਗਲੀ ਕਰਦੇ ਨੇ ਕਿਹਾ, ਇਸ ਵਾਰ ਜੇ ਮੁੰਡਾ ਨਾ ਹੋਇਆ ਤਾਂ ਜਾਨੋਂ ਮਾਰ ਦੇਣਾ ਮੈਂ ਇਸ ਕਮਜ਼ਾਤ ਨੂੰ। ਤੇ ਨਾਸਾਂ ਫੁਲਾਉਂਦਾ ਹੋਇਆ ਆਪਣੇ ਮੋਟਰਸਾਈਕਲ ਨੂੰ ਕਿੱਕ ਮਾਰ ਘਰੋਂ ਚਲਾ ਗਿਆ। ਜਨਕੀ ਨੇ ਉੱਠ ਭੱਜ ਕੇ ਦੀਪ ਕੌਰ ਨੂੰ ਦੇਖਿਆ ਜੋ ਬੇਹੋਸ਼ ਫਰਸ਼ ਤੇ ਪਈ ਸੀ। ਐਨੇ ਨੂੰ ਜੀਤ ਗੁਆਂਢ ਤੋਂ ਤਾਈ ਹੀਰਾ ਨੂੰ ਲੈ ਆਈ ਸੀ। ਮਾਂ, ਭਾਬੀ। ਜੀਤ, ਪਾਣੀ ਫੜ ਘੁੱਟ, ਮੂੰਹ ਵਿੱਚ ਪਾ, ਹਾਏ ਨੀ, ਰੋਂਦੀ ਹੋਈ ਜਨਕੀ ਨੇ ਕਿਹਾ। ਪਤਾ ਨਹੀਂ ਹੈ ਕਿ ਮੁੱਕ ਗਈ ਗਰੀਬ, ਇਸਨੇ ਬੇਗਾਨੀ ਧੀ ਆਪਣੇ ਨਾਲ ਲਵਾਉਣੀ ਹੈ, ਕਰਮਾਂ ਦੇ ਮਾਰੇ ਨੇ। ਜੀਤ ਫਟਾਫਟ ਪਾਣੀ ਲੈ ਕੇ ਆਈ ਤੇ ਆਪਣੇ ਹੱਥ ਨਾਲ ਦੀਪ ਦਾ ਮੂੰਹ ਨੱਪ ਕੇ ਖੋਲ੍ਹਿਆ ਤੇ ਦੋ ਘੁੱਟ ਉਸਦੇ ਮੂੰਹ ਵਿੱਚ ਪਾਏ। ਤਾਈ ਹੀਰਾ ਨਾਲ ਰਲ ਤਿੰਨਾਂ ਨੇ ਉਸ ਨੂੰ ਮੰਜੀ ਤੇ ਲੰਮਾ ਪਾਇਆ। ਜਾ ਸੋਨੇ ਨੂੰ ਫੋਨ ਕਰ, ਕਹਿ ਡਾਕਟਰ ਨੂੰ ਲੈ ਕੇ ਆਵੇ, ਤਾਈ ਹੀਰਾ ਨੇ ਆਪਣੀ ਚੁੰਨੀ ਦੇ ਪੱਲੇ ਨਾਲ ਦੀਪ ਕੌਰ ਦੇ ਮੱਥੇ ਤੋਂ ਪਸੀਨਾ ਪੂੰਝਦੀ ਨੇ ਕਿਹਾ। ਥੋੜ੍ਹਾ ਥੋੜ੍ਹਾ ਦੀਪ ਕੌਰ ਹੋਸ਼ ਕਰ ਰਹੀ ਸੀ। ਜੀਤ ਹਲਦੀ ਪਾ ਕੇ ਦੁੱਧ ਲੈ ਆਈ। ਹੱਥ ਨਾਲ ਦੁੱਧ ਪਰਾਂ ਕਰਦੀ ਹੀਰਾ ਨੇ ਕਿਹਾ, ਕੁੜੇ ਹਲਦੀ ਵਾਲਾ ਦੁੱਧ ਨਹੀਂ ਦੇਣਾ ਇਸ ਨੂੰ, ਗਰਮ ਹੁੰਦਾ ਹੈ, ਉਂਝ ਹੀ ਮਿੱਠਾ ਗੂੜ੍ਹਾ ਕਰਕੇ ਲੈ ਆ ਦੁੱਧ। ਭੱਜੀ ਗਈ ਜੀਤ ਗਲਾਸ ਵਿੱਚ ਸਾਦਾ ਦੁੱਧ ਲੈ ਕੇ ਆ ਗਈ। ਰੋ ਰੋ ਅਜੇ ਵੀ ਦੀਪ ਕੌਰ ਦਾ ਬੁਰਾ ਹਾਲ ਸੀ। ਮੂੰਹ ਤੋਂ ਭਲੇ ਹੀ ਮੌਨ ਹੋ ਗਈ ਸੀ, ਪਰ ਅੱਖਾਂ ਅਜੇ ਵੀ ਜਿਵੇਂ ਚੀਕ-ਚੀਕ ਰੋ ਰਹੀਆਂ ਸੀ। ਬਲੂੰਗੜੇ ਵਾਂਗ ਕੁੜੀ ਵੀ ਉਸਦੇ ਨਾਲ ਚਿੰਬੜੀ ਰੋਈ ਜਾਂਦੀ ਸੀ। ਚੱਲ ਚੁੱਪ ਕਰ ਧੀ, ਹੁਣ ਹੈ ਹੀ ਰਾਖਸ਼ ਉਹ ਬੰਦਾ, ਕੀ ਕਰਨਾ, ਹੀਰਾ ਨੇ ਉਸਦੇ ਹੰਝੂ ਪੂੰਝਦੀ ਨੇ ਕਿਹਾ। ਐਨੇ ਨੂੰ ਡਾਕਟਰ ਆ ਗਿਆ। ਸੋਨਾ ਬਿਸ਼ਨ ਦਾ ਛੋਟਾ ਭਰਾ ਬੂਹੇ ਦੇ ਬਾਹਰ ਹੀ ਖਲੋ ਗਿਆ ਸੀ। ਡਾਕਟਰ ਨੂੰ ਵੀ ਸਾਰੀ ਕਹਾਣੀ ਪਤਾ ਸੀ। ਸੂਈ ਲਾ ਥੋੜ੍ਹੀ ਦਵਾਈ ਦੇ ਕੇ ਉਹ ਚੁੱਪਚਾਪ ਤੁਰ ਗਿਆ।
ਦੀਪ ਕੌਰ ਦੀ ਗੋਰੀ ਚੰਮ ਜਿਵੇਂ ਉੱਧੜ ਗਈ ਹੋਵੇ, ਹਾਲਤ ਇੰਜ ਕਿ ਦੇਖੀ ਨਾ ਜਾਵੇ। ਸਾਰੇ ਦੀਪ ਕੌਰ ਅੱਗੇ ਜਿਵੇਂ ਸ਼ਰਮਿੰਦੇ ਫਿਰਦੇ ਸੀ। ਥੋੜ੍ਹੀ ਦੇਰ ਬਾਅਦ ਹੀਰਾ ਤੁਰ ਬਾਹਰ ਚਲੀ ਗਈ। ਜਾਂਦੀ ਨੂੰ ਗੁਆਂਢ ਦੀ ਨਿੰਮਾ ਨੇ ਆਵਾਜ਼ ਮਾਰ ਲਈ, ਮੈਂ ਤਾਂ ਮਾੜੀ ਜਿਹੀ ਕੰਧ ਉੱਤੋਂ ਹੀ ਝਾਕੀ ਸੀ, ਡੰਗਰਾਂ ਵਾਂਗ ਕੁੱਟਦਾ ਸੀ ਦੀਪ ਕੌਰ ਨੂੰ। ਗੱਲ ਕੀ ਹੋਈ ਸੀ ਬੀਬੀ ਹੀਰਾ? ਸੁਆਦ ਲੈਣ ਮਾਰੀ ਪੁੱਛਦੀ ਨੇ ਕਿਹਾ। ਮੈਨੂੰ ਵੀ ਉਹੀ ਪਤਾ ਜੋ ਤੈਨੂੰ। ਕੁੜੀ ਦੇ ਕਰਮ ਮਾੜੇ, ਹੋਰ ਗੱਲ ਕੋਈ ਨਾ। ਆਪਣੀ ਭੈਂਗ ਮਾਰਦੀ ਅੱਖ ਕਰਦੀ ਨਿੰਮਾ ਨੇ ਕਿਹਾ, ਲੈ ਕੋਈ ਇੰਜ ਪਾਗਲ ਜਿਹੜਾ ਕੁੱਟਦਾ, ਕੋਈ ਖੋਟ ਦਿਸਦੀ ਹੋਵੇਗੀ। ਕੁੜੇ ਨਿੰਮਾ, ਦੀਪ ਕੌਰ ਬਹੁਤ ਬੀਬੀ ਧੀ ਐ, ਕਦੇ ਉੱਚੀ ਆਵਾਜ਼ ਨਹੀਂ ਸੁਣੀ ਮੈਂ ਉਸਦੀ। ਹਿਰਖ ਨਾਲ ਹੀਰਾ ਨੇ ਕਿਹਾ, ਲੈ ਬੀਬੀ, ਮੇਰੀ ਕਿਹੜੀ ਦੁਸ਼ਮਣ ਆ ਉਹ? ਦੱਸ, ਮੈਂ ਤਾਂ ਉਂਝ ਹੀ ਕਹਿੰਦੀ ਸੀ ਵੀ ਇੰਨਾ ਕੁੱਟਦਾ ਮਾਰਦਾ, ਫਿਰ ਪੇਕੇ ਕਿਉਂ ਨਹੀਂ ਚਲੀ ਜਾਂਦੀ? ਕਿਉਂ ਅੱਕ ਚੱਬਦੀ ਫਿਰਦੀ ਐ? ਚੰਗੀ ਭਲੀ, ਸੋਹਣੀ ਸੁਲੱਖਣ, ਪੜ੍ਹੀ ਲਿਖੀ ਹੈਗੀ ਤਾਂ ਹੈ। ਮੂੰਹ ਮਰੋੜਦੀ ਨੇ ਕਿਹਾ, ਕੁੜੇ ਨਿੰਮਾ, ਕਿਸ ਦਾ ਦਿਲ ਕਰਦਾ ਅੱਕ ਚੱਬਣ ਨੂੰ? ਆਪਾਂ ਨੂੰ ਕੀ ਪਤਾ ਅਗਲੇ ਦੀ ਕੀ ਮਜਬੂਰੀ, ਫਿਰ ਕਿਹਦਾ ਦਿਲ ਕਰਦਾ ਆਪਣਾ ਟਿਕਾਣਾ ਛੱਡਣ ਨੂੰ? ਇੰਨਾ ਸੁਣ ਮੂੰਹ ਕਸੈਲਾ ਕਰਦੀ ਨਿੰਮਾ ਆਪਣੇ ਘਰ ਦੇ ਅੰਦਰ ਚਲੀ ਗਈ ਤੇ ਹੀਰਾ ਆਪਣੇ ਘਰ ਵੱਲ ਤੁਰ ਪਈ। ਦੀਵੀ ਦੀ ਕੋਈ ਹਸਤੀ ਨਹੀਂ ਹੁੰਦੀ, ਮਿੱਟੀ ਨੂੰ ਆਕਾਰ ਦੇ ਦਿੱਤਾ ਜਾਂਦਾ ਹੈ। ਇੱਕ ਲੋ ਤੇ ਕਿੰਨਾ ਹਨੇਰਾ, ਜੁੱਸਾ ਸੜਦਾ, ਤੇਲ ਬਰਦਾਸ਼ਤ ਕਰਦਾ ਹੈ। ਮਨ ਸਾਰੀ ਰੋਸ਼ਨੀ ਦੇ ਕੇ ਆਪਣੇ ਕੋਲ ਕਾਲਖ ਰੱਖ ਲੈਂਦਾ ਹੈ, ਜਿਵੇਂ ਇਹੀ ਜੀਵਨਾ ਹੋਵੇ। ਤੀਵੀਂ ਤੇ ਦੀਵੀ ਕਿੰਨੇ ਸਮਾਨ ਜਿਹੇ ਹੋ ਜਾਂਦੇ ਨੇ। ਦੀਪ ਕੌਰ ਦੇ ਹੰਝੂ ਰੋਜ਼ ਡਿੱਗਦੇ ਤੇ ਸੁੱਕ ਜਾਂਦੇ। ਘਰ ਹੌਸਲਾ ਦੇਣ ਵਾਲੇ ਬਹੁਤ ਸੀ, ਪਰ ਬਿਸ਼ਨ ਦਾ ਵਤੀਰਾ, ਉਸ ਵੱਲੋਂ ਦਿੱਤਾ ਤਸੀਹਾ ਤੇ ਧਮਕੀ ਕਿ ਜੇਕਰ ਇਸ ਵਾਰ ਵੀ ਕੁੜੀ ਹੋਈ, ਸੋਚ-ਸੋਚ ਦੀਪ ਕੰਬ ਜਾਂਦੀ। ਜਨਕੀ ਆ ਕੇ ਕੋਲ ਬੈਠ ਗਈ। ਦੀਪ ਨੇ ਹੰਝੂ ਪੂੰਝੇ ਤੇ ਉੱਠ ਕੇ ਬੈਠ ਗਈ। ਉਸ ਵੱਲ ਦੇਖਦੀ ਨੇ ਬੜਾ ਹਿਰਖ ਭਰਿਆ ਹੌਕਾ ਲਿੱਤਾ। ਬਹੂ, ਕਦੇ-ਕਦੇ ਬੜੀ ਗੁਨਾਹਗਾਰ ਜਿਹੀ ਸਮਝਦੀ ਆਂ ਖੁਦ ਨੂੰ। ਚੰਦਰੇ ਦਾ ਸੁਭਾਅ ਪਤਾ ਸੀ ਮੈਨੂੰ। ਸੋਚਿਆ ਸੀ ਵਿਆਹਿਆ ਜਾਊ ਤਾਂ ਆਪੇ ਖਾਣੀ ਪੀਣੀ ਛੱਡ ਦੇਊ, ਪਰ ਇਸ ਦਾ ਵਿਗਾੜ ਕੀ ਸੁਧਰਨਾ ਸੀ, ਇਸਨੇ ਤਾਂ ਹੋਰ ਨਸ਼ੇ ਲਗਾ ਲਏ। ਮੈਥੋਂ ਤਾਂ ਦੇਖਿਆ ਨਹੀਂ ਜਾਂਦਾ ਜਿਵੇਂ ਇਹ ਤੈਨੂੰ ਰੋਲਦਾ। ਮਾਫ਼ ਕਰ ਦੇਈਂ ਬਹੂ ਮੈਨੂੰ। ਕਹਿੰਦੀ ਨੇ ਉਸਦਾ ਸਿਰ ਪਲੋਸਿਆ ਤੇ ਚੁੰਨੀ ਨਾਲ ਆਪਣੇ ਅੱਖਾਂ ਤੋਂ ਤ੍ਰਿਪਕ ਗਏ ਹੰਝੂ ਪੂੰਝ ਲਏ। ਦੀਪ ਨੇ ਉਸ ਵੱਲ ਤੱਕਦੀ ਨੇ ਕਿਹਾ, ਮੇਰਾ ਮੁਕੱਦਰ ਬੇਬੇ, ਡਾਢੇ ਮੂਹਰੇ ਕਿਸ ਦਾ ਜ਼ੋਰ ਹੈ? ਤੁਸੀਂ ਐਵੇਂ ਨਾ ਸੋਚਿਆ ਕਰੋ। ਜਨਕੀ ਦੇ ਮਨ ਦੇ ਬੋਝ ਨੂੰ ਲਾਹੁਣ ਵਾਸਤੇ ਦੀਪ ਨੇ ਕਹਿ ਦਿੱਤਾ, ਜਿਉਂਦੀ ਰਹਿ, ਵਸਦੀ ਰਹਿ ਬਹੂ, ਰੱਬ ਤੇਰੀ ਵੀ ਜੜ੍ਹ ਲਗਾਵੇ। ਕਹਿੰਦੀ ਉੱਠ ਚੌਂਕੇ ਵਿੱਚ ਪਿਆ ਸਾਗ ਚੁੱਕ ਦਾਤ ਫੜ ਉਹ ਫਿਰ ਉਸਦੇ ਕੋਲ ਹੀ ਬੈਠ ਗਈ। ਨਾਲ ਦੇ ਪਿੰਡ ਕੋਈ ਸਿਆਣਾ ਕਹਿੰਦੇ, ਉਸਦੀ ਗੁਫਾ ਵਿੱਚ ਜੋ ਮੱਥਾ ਟੇਕ ਆਵੇ ਉਸਦੀ ਸਭ ਮਨੋਕਾਮਨਾ ਪੂਰੀ ਹੁੰਦੀ ਹੈ। ਕੋਈ ਤਵੀਤ ਵੀ ਘੋਲ ਕੇ ਪੀਣ ਨੂੰ ਦਿੰਦਾ ਹੈ। ਮੈਨੂੰ ਕੋਈ ਦੱਸਦੀ ਸੀ। ਹੌਲੀ-ਹੌਲੀ ਬੋਲਦੀ ਜਨਕੀ ਨੇ ਸਾਗ ਦੀ ਚੀਰਨੀ ਫੜ ਦਾਤ ਨਾਲ ਕੱਟਣੀ ਸ਼ੁਰੂ ਕਰ ਦਿੱਤੀ।
ਬੇਬੇ, ਸਭ ਕਿਸਮਤ ਦੇ ਖੇਡ ਹੁੰਦੇ ਨੇ। ਕਿਸੇ ਦੇ ਕੀਤੇ ਕਿਸੇ ਦੇ ਕਰਮ ਸਿੱਧੇ ਹੋ ਜਾਂਦੇ ਤਾਂ ਹੋਰ ਕੀ ਚਾਹੀਦਾ ਸੀ? ਮੱਥੇ ਤਿਉੜੀ ਵੱਟਦੀ ਜਨਕੀ ਨੇ ਦੀਪ ਵੱਲ ਤੱਕਦੀ ਨੇ ਕਿਹਾ, ਚਾਰ ਜਮਾਤਾਂ ਪੜ੍ਹ ਜਾਣ ਨਾਲ ਦੁਨੀਆ ਦੀਆਂ ਸੱਚਾਈਆਂ ਬਦਲ ਨਹੀਂ ਜਾਂਦੀਆਂ। ਕਦੇ-ਕਦੇ ਮੈਨੂੰ ਲੱਗਦਾ ਤੂੰ ਜਿਹੜਾ ਕਹਿ ਦਿੰਨੀ ਐ, ਇਹ ਸਭ ਪਖੰਡ ਹੁੰਦੇ, ਤੈਨੂੰ ਖੋਰੇ ਉਸ ਦੀ ਸਜ਼ਾ ਨਹੀਂ ਮਿਲਦੀ। ਕਹਿੰਦੀ ਜਨਕੀ ਦੀ ਸਾਗ ਚੀਰਨ ਦੀ ਰਫ਼ਤਾਰ ਵੀ ਤੇਜ਼ ਹੋ ਗਈ। ਨਹੀਂ ਨਹੀਂ ਬੇਬੇ, ਮੈਂ ਇਹ ਨਹੀਂ ਕਹਿੰਦੀ। ਉੱਠ ਕੇ ਦੂਜੇ ਪਾਸੇ ਲੱਗੇ ਨਲਕੇ ਤੋਂ ਮੂੰਹ ਹੱਥ ਧੋਂਦੀ ਹੌਲੀ-ਹੌਲੀ ਤੁਰੀ ਆਉਂਦੀ ਦੀਪ ਨੇ ਕੋਲ ਬੈਠਦੇ ਕਿਹਾ। ਜਨਕੀ ਨੇ ਉਸਦੇ ਮੂੰਹ ਵੱਲ ਤੱਕਿਆ ਤੇ ਗੁੱਸੇ ਦੀਆਂ ਤਿਉੜੀਆਂ ਉਸਦਾ ਲਾਸਾ ਪਿਆ ਪਿੰਡਾ ਦੇਖ ਜਿਵੇਂ ਨਿੱਤਰ ਗਿਆ। ਚੱਲ ਕੋਈ ਨਾ ਬਹੂ, ਜਾ ਜਾ ਕੇ ਕੁਝ ਖਾ ਲੈ। ਜਿਹੜੇ ਹਾਲ ਵਿੱਚ ਹੁਣ ਤੂੰ ਐ, ਆਪਣੇ ਖਾਣੇ ਦਾਣੇ ਦਾ ਧਿਆਨ ਰੱਖਿਆ ਕਰ। ਫੇਰ ਨਜ਼ਰ ਇੱਧਰ ਉੱਧਰ ਘੁਮਾਉਂਦੀ ਨੇ ਕਿਹਾ, ਨਿੱਕੜੀ ਖੋਰੇ ਆਪਣੀ ਭੂਈ ਨਾਲ ਬਾਹਰ ਗਈ। ਉਸਨੇ ਵੀ ਆਵਾਜ਼ ਮਾਰਨੀ ਸੀ, ਕੁੜੀ ਰੋਈ ਜਾਂਦੀ ਸੀ। ਦੀਪ ਉਂਝ ਹੀ ਬੈਠ ਆਪਣੇ ਪੱਲੇ ਨਾਲ ਮੂੰਹ ਪੂੰਝ ਸਾਗ ਦੀਆਂ ਚੀਰਨੀਆਂ ਬਣਾਉਣ ਲੱਗ ਪਈ ਤੇ ਜਨਕੀ ਨੂੰ ਦੇਣ ਲੱਗ ਪਈ। ਕੁਝ ਦੇਰ ਬਾਅਦ ਜਨਕੀ ਬਾਹਰ ਜਵਾਕੜੀ ਨੂੰ ਦੇਖਣ ਤੁਰ ਪਈ ਤੇ ਦੀਪ ਨੇ ਚੌਂਕਾ ਸਾਂਭ ਚੁੱਲ੍ਹਾ ਤਾਇਆ ਤੇ ਉੱਪਰ ਸਾਗ ਧੋ ਬਣਾ ਕੇ ਧਰ ਦਿੱਤਾ। ਪਰ ਇੱਕ ਸੋਚ ਵਿੱਚ ਡੁੱਬ ਅੰਦਰ ਹੀ ਅੰਦਰ ਖਿਆਲਾਂ ਵਿੱਚ ਡੁੱਬ ਗਈ। ਹਨੇਰੀਆਂ ਕੋਠੜੀਆਂ ਵਿੱਚੋਂ ਹੁੰਦੇ ਖਿਆਲ ਪਿੱਛੇ ਮੁੜਨੇ ਸ਼ੁਰੂ ਹੋਏ। ਹੌਲੀ-ਹੌਲੀ ਪਿੱਛੇ ਤੁਰਦੇ ਗਏ। 12ਵੀਂ ਪਾਸ ਕਰ ਘਰ ਆਈ ਖੁਦ ਨੂੰ ਦੱਸੀ। ਬਾਪੂ ਦੀ ਅੱਡੀ ਨਹੀਂ ਲੱਗ ਰਹੀ ਸੀ। ਪੁੱਤ ਮੇਰਾ 12 ਜਮਾਤਾਂ ਪਾਸ ਹੋ ਗਿਆ। ਹੈ ਖਾਨਦਾਨ ਵਿੱਚ ਕੋਈ ਇੰਨੀ ਪੜ੍ਹੀ ਕੁੜੀ? ਦੱਸ ਮੇਰਾ ਪੁੱਤ ਕੀ ਚਾਹੀਦਾ? ਅੱਜ ਬਾਪੂ ਤੋਂ ਮੰਗ ਲੈ। ਦੀਪ ਨੂੰ ਹਿੱਕ ਨਾਲ ਲਗਾਉਂਦੇ ਹੋਏ ਖੁਸ਼ੀ ਨੂੰ ਸਾਂਭਦੇ ਰਾਮ ਲਾਲ ਨੇ ਕਿਹਾ। ਬਾਪੂ ਕੁਝ ਵੀ ਨਹੀਂ, ਦੀਪ ਨੇ ਖਿੜਦੀ ਨੇ ਕਿਹਾ। ਕੁਝ ਵੀ ਨਹੀਂ? ਕਹਿੰਦਾ ਖਿੜਖਿੜ ਹੱਸਦਾ ਰਾਮ ਲਾਲ ਸਕੂਟਰੀ ਦੇ ਹੈਂਡਲ ਨਾਲ ਟੰਗਿਆ ਲਿਫਾਫਾ ਲਾਹ ਲਿਆਇਆ। ਤੇ ਫਿਰ ਆ ਰੱਖ ਪੁੱਤ। ਆ ਕੀ ਬਾਪੂ ਜੀ? ਇਹ ਤੇਰੇ ਕਾਲਜ ਦਾ ਪ੍ਰੋਸਪੈਕਟ ਹੈ, ਹੁਣ ਤੂੰ ਅੱਗੇ ਪੜ੍ਹੇਂਗੀ। ਬਾਪੂ ਜੀ ਤੁਸੀਂ ਕਿੰਨੇ ਚੰਗੇ ਹੋ, ਕਹਿੰਦੀ ਨੇ ਰਾਮ ਲਾਲ ਨੂੰ ਪੂਰੇ ਵਿਹੜੇ ਵਿੱਚ ਘੁਮਾ ਦਿੱਤਾ ਸੀ। ਵੀਰੇ ਵੀਰੇ ਦੇਖੋ, ਮੈਂ ਕਾਲਜ ਪੜ੍ਹਨ ਜਾਵਾਂਗੀ ਤੁਹਾਡੇ ਨਾਲ। ਕਦੇ ਮਾਂ ਦੀ ਕਮੀ ਕਿੱਥੇ ਰਹਿਣ ਦਿੱਤੀ ਸੀ ਰਾਮ ਲਾਲ ਨੇ ਆਪਣੇ ਬੱਚਿਆਂ ਨੂੰ। ਸੋਚਦੀ ਦੀਆਂ ਅੱਖਾਂ ਫਿਰ ਭਰ ਆਈਆਂ ਤੇ ਚੁੱਲ੍ਹੇ ਦੀ ਮੱਠੀ ਹੁੰਦੀ ਅੱਗ ਵਿੱਚ ਕੋਲ ਪਈ ਸੁੱਕੀ ਪਾਥੀ ਭੰਨ ਉਸਨੇ ਅੱਗ ਮਘਾਈ। ਸੋਚ ਫਿਰ ਪਿੱਛੇ ਦੌੜ ਪਈ। ਭੱਜੀ ਆਉਂਦੀ ਤਾਈ ਦੇ ਸਾਹ ਵਿੱਚ ਸਾਹ ਨਹੀਂ ਸੀ ਰਲ ਰਿਹਾ ਸੀ। ਦੀਪ, ਨੀ ਦੀਪ ਕੁੜੇ, ਤੇਰੇ ਬਾਪੂ ਨੂੰ ਪੈਲੀ ਵਿੱਚ ਸੱਪ ਲੜ ਗਿਆ ਨੀ। ਸਾਵਣ ਕਿੱਥੇ ਆ? ਭੱਜੋ ਨੀ ਜਲਦੀ। ਤੇ ਸਾਰਿਆਂ ਦਾ ਖੇਤ ਵੱਲ ਨੂੰ ਭੱਜਣਾ ਤੇ ਰਾਮ ਲਾਲ ਦਾ ਮੁੱਕਿਆ ਸਰੀਰ ਖਿਆਲ ਵਿੱਚ ਹੀ ਦੀਪ ਦੀਆਂ ਅੱਖਾਂ ਦੇ ਹੰਝੂ ਹੋਰ ਤੇਜ਼ ਹੋ ਗਏ। ਫਿਰ ਤਾਏ ਦਾ ਕਾਲਜ ਪੜ੍ਹਨ ਤੋਂ ਹਟਾਉਣਾ ਤੇ ਕੁਝ ਹੀ ਮਹੀਨਿਆਂ ਵਿੱਚ ਦੀਪ ਕੌਰ ਦਾ ਵਿਆਹ।
ਐਨੇ ਨੂੰ ਦੀਪ ਦੀ ਨਨਾਣ ਨੇ ਉਸ ਨੂੰ ਮੋਢੇ ਤੋਂ ਹਿਲਾਉਂਦੀ ਨੂੰ ਉਸ ਦੁਨੀਆ ਤੋਂ ਹਕੀਕਤ ਵਿੱਚ ਪਰਤਾਇਆ। ਭਾਬੀ, ਕਿੱਥੇ ਗੁਆਚੀ ਫਿਰਦੀ ਐ? ਕਦੋਂ ਦੀਆਂ ਆਵਾਜ਼ਾਂ ਦਿੰਦੀ ਸੀ ਤੈਨੂੰ। ਜ਼ੋਰ, ਤਾਕਤ, ਹੰਕਾਰ ਕਿਤੇ ਸਮਾਜ ਨੇ ਹੀ ਬਣਾ ਦਿੱਤਾ। ਕੁਝ ਤਾਕਤਾਂ, ਕੁਝ ਅਖਤਿਆਰ ਮਰਦ ਨੂੰ ਮਿਲ ਗਏ ਤੇ ਕੁਝ ਔਰਤ ਨੂੰ। ਕੀ ਸੱਚ ਵਿੱਚ ਔਰਤ ਨੂੰ ਅਖਤਿਆਰ ਮਿਲੇ ਸੀ ਜਾਂ ਫਿਰ ਗਿਰਾਹ ਸੀ, ਜਿਸ ਨੂੰ ਉਹ ਸੋਚ ਖੁਸ਼ ਹੁੰਦੀ ਰਹੀ ਕਿ ਮਰਦ ਅਧਿਕਾਰ ਸਮਝਦਾ ਹੈ ਤਾਂ ਹੀ ਕਹਿੰਦਾ, ਅਧਿਕਾਰ ਹੈ ਤਾਂ ਝਿੜਕਦਾ, ਅਧਿਕਾਰ ਰੱਖਦਾ ਤਾਂ ਹੀ ਮਾਰਦਾ। ਕਿੱਥੋਂ ਇਹ ਗੱਲਾਂ ਸ਼ੁਰੂ ਹੋਈਆਂ? ਕਿਸ ਨੇ ਇਹ ਗੱਲਾਂ ਬਣਾ ਦਿੱਤੀਆਂ? ਔਰਤ ਨੂੰ ਸ਼ੁਰੂ ਤੋਂ ਹੀ ਖੁਦ ਨੂੰ ਮਰਦ ਤੋਂ ਘੱਟ, ਉਸ ਤੋਂ ਕਮ ਤਾਕਤ ਕਿਸ ਨੇ ਬਣਾ ਦਿੱਤਾ ਸੀ? ਤੇ ਉਹ ਕਦੇ ਇਸ ਸੋਚ ਤੋਂ ਬਾਹਰ ਹੀ ਨਹੀਂ ਆ ਪਾਈ ਸੀ ਕਿ ਬੰਦਾ ਨਹੀਂ ਔਰਤ ਬਣਾਉਂਦੀ ਹੈ, ਉਸ ਨੂੰ ਸਵਾਰਦੀ, ਉਸ ਦਾ ਧਿਆਨ ਰੱਖਦੀ ਹੈ, ਮਰਦ ਦੀ ਭੁੱਖ ਮਿਟਾਉਂਦੀ ਹੈ, ਫਿਰ ਉਹ ਚਾਹੇ ਕੋਈ ਵੀ ਹੋਵੇ। ਜੀਤ ਨੇ ਆ ਕੇ ਭਾਬੀ ਨੂੰ ਕਲੇਵੇਂ ਨਾਲ ਲਾਉਂਦੀ ਨੇ ਕਿਹਾ, ਭਾਬੋ ਤੂੰ ਜਾ ਕੇ ਆਰਾਮ ਕਰ ਲੈ, ਮੈਂ ਦੇਖ ਲੈਨੀ ਆ ਜਿਹੜਾ ਕੰਮ ਕਰਨ ਵਾਲਾ। ਕਹਿੰਦੀ ਜੀਤ ਚੌਂਕੇ ਵਿੱਚ ਪਈ ਪੀੜ੍ਹੀ ਤੇ ਬੈਠ ਗਈ। ਕੋਈ ਨਾ ਜੀਤ, ਮੈਂ ਆਰਾਮ ਕਰਕੇ ਕੀ ਕਰਨਾ ਹੈ? ਤੇ ਸਾਗ ਵਿੱਚੋਂ ਨਿਕਲਦੀ ਚਿੱਟੀ ਭਾਫ਼ ਵੱਲ ਉਸ ਦੀ ਨਜ਼ਰ ਫਿਰ ਟਿਕ ਗਈ। ਕੋਲ ਬੈਠੀ ਜੀਤ ਲਸਣ ਛਿੱਲਣ ਲੱਗ ਪਈ। ਫਿਰ ਹੌਲੀ ਜਿਹੀ ਬੋਲੀ, ਜੇ ਮੈਂ ਤੁਹਾਡੀ ਜਗ੍ਹਾ ਹੁੰਦੀ ਤਾਂ ਕਦੇ ਦੀ ਛੱਡ ਜਾਂਦੀ ਇਸ ਤਰ੍ਹਾਂ ਦੇ ਬੰਦੇ ਨੂੰ। ਦੀਪ ਚੁੱਪ ਕਰ ਉੱਠ ਗਈ ਤੇ ਰਸੋਈ ਵਿੱਚੋਂ ਪੀਪੀ ਤੋਂ ਆਟਾ ਕੱਢ ਗੁੰਨਣ ਲੱਗ ਗਈ। ਭਾਬੀ। ਹਾਂ ਜੀਤ। ਇੱਕ ਗੱਲ ਪੁੱਛਣ ਨੂੰ ਬੜਾ ਦਿਲ ਕਰਦਾ ਹੈ। ਤੁਸੀਂ ਆਪਣੇ ਵੀਰ ਨੂੰ ਕਿਉਂ ਨਹੀਂ ਦੱਸਦੇ? ਉਹ ਬਾਹਰ ਹੈ ਤਾਂ ਫਿਰ ਕੀ ਹੋਇਆ? ਤੁਹਾਨੂੰ ਇਸ ਨਰਕ ਤੋਂ ਕੱਢ ਸਕਦੇ ਆ। ਕਹਿੰਦੀ ਕਹਿੰਦੀ ਗੇਟ ਵੱਲ ਤੱਕਦੀ ਚੁੱਪ ਹੋ ਗਈ ਜਦੋਂ ਉਸਨੇ ਆਪਣੀ ਮਾਂ ਜਨਕੀ ਨੂੰ ਆਉਂਦੇ ਦੇਖਿਆ। ਦੀਪ ਉਂਝ ਹੀ ਆਟਾ ਗੁੰਨਦੀ ਰਹੀ। ਕੁੜੇ ਬਹੂ, ਉੱਠ, ਜਵਾਕੜੀ ਨੂੰ ਥੋੜ੍ਹੀ ਦੇਰ ਪਲੋਸ ਲੈ, ਵੇਖ ਕੀ ਹਾਲ ਬਣਿਆ ਇਸਦਾ। ਦੀਪ ਦੇ ਦਿਲ ਨੂੰ ਜਿਵੇਂ ਹੌਲ ਜਿਹਾ ਉੱਠਿਆ। ਉਸਨੇ ਪਲ ਵਿੱਚ ਹੱਥ ਧੋ ਨਿਸ਼ਾ ਨੂੰ ਗੋਦੀ ਲੈ ਲਿਆ ਤੇ ਉਸ ਨੂੰ ਦੁਲਾਰਨ ਲੱਗ ਗਈ। ਮਾਂ ਕੋਲ ਆ ਕੇ ਉਸ ਨੂੰ ਵੀ ਜਿਵੇਂ ਸਾਰਾ ਕੁਝ ਹੀ ਭੁੱਲ ਗਿਆ ਹੋਵੇ। ਜੀਤ ਨੇ ਸਾਗ ਨੂੰ ਚੁੱਲ੍ਹੇ ਤੋਂ ਲਾਹ ਕੇ ਅੱਲਣ ਪਾ ਘੋਲ ਦਿੱਤਾ ਤੇ ਤਵਾ ਧਰ ਫੁਲਕੇ ਲਾਹੁਣ ਲੱਗ ਗਈ। ਜਨਕੀ ਵਿਹੜੇ ਵਿੱਚ ਹੀ ਬੈਠ ਗਈ। ਐਨੇ ਨੂੰ ਬਿਸ਼ਨ ਦੇ ਮੋਟਰਸਾਈਕਲ ਦੀ ਆਵਾਜ਼ ਘਰ ਦੇ ਅੰਦਰ ਵੱਲ ਨੂੰ ਆਈ ਤੇ ਨਿਸ਼ਾ ਡਰ ਕੇ ਮਾਂ ਦੇ ਪਿੱਛੇ ਲੁਕ ਗਈ। ਮੋਟਰਸਾਈਕਲ ਡੰਗਰਾਂ ਵਾਲੀ ਖੁਰਲੀ ਦੇ ਕੋਲ ਲਾ ਕੇ ਬਿਸ਼ਨ ਮਾਂ ਦੀ ਮੰਜੀ ਕੋਲ ਆ ਕੇ ਬੈਠ ਗਿਆ, ਜਿਵੇਂ ਕੋਈ ਗੱਲ ਹੀ ਨਾ ਹੋਈ ਹੋਵੇ। ਰੋਟੀ ਬਣ ਗਈ ਮਾਂ? ਉਸਨੇ ਜਨਕੀ ਵੱਲ ਦੇਖਦੇ ਨੇ ਕਿਹਾ। ਜਨਕੀ ਨੇ ਹੌਲੀ ਜਿਹੀ ਸਿਰ ਹਾਂ ਵਿੱਚ ਹਿਲਾ ਦਿੱਤਾ, ਪਰ ਬੋਲੀ ਕੁਝ ਵੀ ਨਾ। ਫਿਰ ਉਸਨੇ ਨਿਸ਼ਾ ਵੱਲ ਦੇਖਦੇ ਹੋਏ ਉਸ ਨੂੰ ਕੋਲ ਬੁਲਾਇਆ, ਪਰ ਉਹ ਹੋਰ ਡਰ ਗਈ। ਬਿਸ਼ਨ ਨੂੰ ਫਿਰ ਗੁੱਸਾ ਆ ਗਿਆ। ਲਾਸਾਂ ਨਾਲ ਭਰੀ ਦੀਪ ਵੱਲ ਦੇਖ ਉਹ ਭੜਕ ਗਿਆ। ਮੇਰੇ ਜਵਾਕਾਂ ਨੂੰ ਮੇਰੇ ਖਿਲਾਫ ਚੁੱਕਦੀ ਏਂ, ਕਮਜ਼ਾਤ ਔਰਤ? ਦੀਪ ਡਰ ਗਈ। ਨਹੀਂ ਨਹੀਂ, ਮੈਂ ਕੁਝ ਨਹੀਂ ਕਿਹਾ। ਨਿਸ਼ਾ ਭੱਜ ਕੇ ਰੋਂਦੀ ਹੋਈ ਬਿਸ਼ਨ ਦੀਆਂ ਲੱਤਾਂ ਨੂੰ ਚੰਬੜ ਗਈ। ਪਾਪਾ ਜੀ, ਮਾਂ ਨੇ ਕੁਝ ਨਹੀਂ ਕਿਹਾ। ਬਿਸ਼ਨ ਨੇ ਉਸ ਨੂੰ ਤੋੜ ਆਪਣੇ ਤੋਂ ਵੱਖਰਾ ਕੀਤਾ ਤੇ ਫੂੰ ਫੂੰ ਕਰਦਾ ਅੰਦਰ ਕਮਰੇ ਵੱਲ ਚਲਾ ਗਿਆ। ਦੀਪ ਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ ਤੇ ਨਾਲ ਹੀ ਜੀਤ ਤੇ ਜਨਕੀ ਦੇ ਵੀ ਰੰਗ ਪੀਲੇ ਭੂਕ ਹੋ ਗਏ।
ਭਲੇ ਨੂੰ ਬਿਸ਼ਨ ਦਾ ਦੋਸਤ ਸ਼ਿੰਦਾ ਆ ਗਿਆ ਤੇ ਕਾਫੀ ਦੇਰ ਆ ਕੇ ਉਸ ਕੋਲ ਬੈਠਾ ਰਿਹਾ ਤੇ ਵੇਲਾ ਟਲ ਗਿਆ। ਆਥਣ ਵੇਲਾ ਹੋ ਗਿਆ। ਜਨਕੀ ਤੇ ਜੀਤ ਗੁਰਦੁਆਰਾ ਸਾਹਿਬ ਚਲੀਆਂ ਗਈਆਂ ਸੀ। ਦੀਪ ਹੌਲੀ-ਹੌਲੀ ਰੋਟੀ ਦਾ ਥਾਲ ਲੈ ਕਮਰੇ ਵਿੱਚ ਗਈ। ਬਿਸ਼ਨ ਸ਼ਰਾਬ ਨਾਲ ਲੋਟ ਹੋਇਆ ਕਿਸੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ। ਉਸ ਨੂੰ ਸ਼ਾਇਦ ਅਹਿਸਾਸ ਨਹੀਂ ਹੋਇਆ ਕਿ ਦੀਪ ਪਿੱਛੇ ਖੜ੍ਹੀ ਹੈ। ਮੈਂ ਕੱਲ੍ਹ ਆਊਂਗਾ, ਦੇਖਦਾ ਕਿਹੜਾ ਮਾਈ ਦਾ ਲਾਲ ਮੈਨੂੰ ਰੋਕਦਾ। ਇਸ ਨੂੰ ਤਾਂ ਮੈਂ ਰੱਖਣਾ ਹੀ ਨਹੀਂ, ਜਾਨੋਂ ਮਾਰ ਦੇਣਾ। ਮੇਰੇ ਦਿਲ ਵਿੱਚ ਤਾਂ ਸਿਰਫ ਤੇਰਾ ਰਾਜ ਹੈ। ਦੀਪ ਪਿਛਲੇ ਪੈਰੀਂ ਹੀ ਮੁੜ ਆਈ। ਇਹ ਉਸ ਨੂੰ ਅੱਜ ਪਤਾ ਲੱਗੀ ਗੱਲ ਨਹੀਂ ਸੀ। ਉਸ ਨੂੰ ਬਹੁਤ ਦੇਰ ਤੋਂ ਪਤਾ ਸੀ ਕਿ ਬਿਸ਼ਨ ਦੇ ਬਾਹਰ ਕਿਸੇ ਨਾਲ ਨਾਜਾਇਜ਼ ਸੰਬੰਧ ਨੇ। ਚੁੱਪ ਕਰ ਰਸੋਈ ਵਿੱਚ ਚਲੀ ਗਈ ਤੇ ਰੋਣ ਲੱਗ ਗਈ। ਪਰ ਹੁਣ ਜਿਵੇਂ ਰੋਂਦੀ ਦੇ ਹੰਝੂ ਵੀ ਮੁੱਕ ਗਏ ਸੀ। ਬਿਸ਼ਨ ਦਾ ਉਸ ਨਾਲ ਸਿਰਫ ਜਿਸਮਾਨੀ ਰਿਸ਼ਤਾ ਸੀ ਜਿਵੇਂ, ਉਸ ਦੀ ਮਨ ਦੀ ਕਿਸੇ ਭਾਵਨਾ ਨੂੰ ਤਾਂ ਉਹ ਕਦੇ ਛੂਹ ਹੀ ਨਹੀਂ ਪਾਇਆ ਸੀ। ਵਿਆਹ ਦੇ 7 ਸਾਲ ਹੋ ਜਾਣ ਦੇ ਮਗਰੋਂ ਵੀ ਉਸ ਨੂੰ ਇੰਜ ਲੱਗਦਾ ਜਿਵੇਂ ਕਿਸੇ ਅਜਨਬੀ ਨਾਲ ਰਹਿ ਰਹੀ ਹੋਵੇ। ਉਹ ਆਪਣੇ ਗਰਭ ਵਿੱਚ ਪਲ ਰਹੇ ਬੱਚੇ ਬਾਰੇ ਸੋਚਦੀ ਰਹੀ ਕਿ ਜੇਕਰ ਫਿਰ ਉਸਦੇ ਕੁੜੀ ਹੋ ਗਈ ਤਾਂ ਕੀ ਬਣੂ ਤੇ ਜੇ ਬਿਸ਼ਨ ਨੇ ਉਸ ਨੂੰ ਘਰੋਂ ਕੱਢ ਦਿੱਤਾ ਫਿਰ ਉਹ ਕਿੱਥੇ ਜਾਏਗੀ? ਭਰਾ ਤੇ ਕਿਵੇਂ ਬੋਝ ਬਣੂ? ਥੋੜ੍ਹੀ ਦੇਰ ਪਿੱਛੋਂ ਬਿਸ਼ਨ ਨੇ ਰੋਟੀ ਲਈ ਆਵਾਜ਼ ਮਾਰੀ ਤੇ ਦੀਪ ਚੁੱਪਚਾਪ ਰੋਟੀ ਅੱਗੇ ਰੱਖ ਆਈ। ਕੁਝ ਦੇਰ ਮਗਰੋਂ ਉਸ ਦਾ ਦਿਓਰ ਸੋਨਾ ਵੀ ਆ ਗਿਆ ਤੇ ਕੁਝ ਚਿਰ ਮਗਰੋਂ ਜੀਤ ਤੇ ਜਨਕੀ ਵੀ ਨਿਸ਼ਾ ਨੂੰ ਉਂਗਲ ਲਾਈ ਤੁਰ ਆਈਆਂ। ਦਿਨ ਬੀਤਦੇ ਰਹੇ, ਮੌਸਮ ਵੀ ਨਾਲ-ਨਾਲ ਹੀ ਚੱਲਦੇ ਰਹੇ। ਇਹਨਾਂ ਦਿਨਾਂ ਵਿੱਚ ਕਈ ਵਾਰ ਬਿਸ਼ਨ ਨੇ ਦੀਪ ਕੌਰ ਦੀ ਖੱਲ ਉਧੇੜ ਛੱਡੀ। ਉਸਦੇ ਜਜ਼ਬਾਤਾਂ ਨੇ ਕਈ ਚੀਕਾਂ ਮਾਰੀਆਂ। ਜਿਵੇਂ-ਜਿਵੇਂ ਜਣੇਪੇ ਦੀ ਤਰੀਕ ਕੋਲ ਆਉਂਦੀ ਜਾ ਰਹੀ ਸੀ, ਦੀਪ ਦੀਆਂ ਰਾਤਾਂ ਦੀ ਨੀਂਦ ਖਤਮ ਹੁੰਦੀ ਜਾ ਰਹੀ ਸੀ। ਹੁਣ ਰੋਜ਼ ਗੁਰਦੁਆਰੇ ਚਲੀ ਜਾਂਦੀ, ਪਾਠ ਸੁਣਦੀ, ਕਦੇ ਖਿਆਲਾਂ ਵਿੱਚ ਡੁੱਬੇ ਕੰਨਾਂ ਵਿੱਚ ਪਾਠ ਦੀ ਆਵਾਜ਼ ਪੈਂਦੀ, ਕਦੇ ਨਾ ਵੀ ਪੈਂਦੀ। ਉਸ ਦੀ ਹਾਲਤ ਘਰ ਵਿੱਚ ਸਾਰਿਆਂ ਨੂੰ ਦਿਸਦੀ ਸੀ ਤੇ ਬਾਰ-ਬਾਰ ਜਨਕੀ ਉਸ ਨੂੰ ਸਮਝਾਉਂਦੀ ਕਿ ਉਹੀ ਹੋਣਾ ਜੋ ਕਰਤਾਰ ਨੂੰ ਭਾਇਆ, ਤੂੰ ਚਿੰਤਾ ਨਾ ਕਰਿਆ ਕਰ, ਬਹੂ ਜਵਾਕ ਤੇ ਮਾੜਾ ਅਸਰ ਪੈਂਦਾ ਹੈ। ਅਸੀਂ ਤੇਰੇ ਨਾਲ ਹਾਂ ਸਾਰੇ, ਤੈਨੂੰ ਕੀ ਫਿਕਰ। ਅੱਜ ਵੀਰ ਦਾ ਫੋਨ ਬਾਹਰੋਂ ਆਇਆ ਤਾਂ ਜਿਵੇਂ ਵਰ੍ਹਿਆਂ ਮਗਰੋਂ ਖੁਸ਼ੀ ਚਿਹਰੇ ਤੇ ਦਿਖਣ ਨੂੰ ਮਿਲੀ ਦੀਪ ਦੇ। ਤੂੰ ਇੰਨੀ ਕਮਜ਼ੋਰ ਕਿਉਂ ਲੱਗ ਰਹੀ ਹੈ ਮੈਨੂੰ ਦੀਪ? ਤੂੰ ਠੀਕ ਹੈ ਨਾ? ਬੜੀ ਚਿੰਤਾ ਨਾਲ ਵੀਰ ਨੇ ਪੁੱਛ ਲਿਆ ਤਾਂ ਦੀਪ ਦੀਆਂ ਅੱਖਾਂ ਸਿੱਲ੍ਹ ਨਾਲ ਭਰ ਗਈਆਂ। ਨਹੀਂ ਵੀਰ, ਬੜੇ ਚਿਰ ਮਗਰੋਂ ਤੂੰ ਵੀਡੀਓ ਕਾਲ ਕੀਤੀ ਹੈ, ਤਾਂ ਹੀ ਲੱਗੀ ਜਾਂਦਾ ਤੈਨੂੰ। ਤੂੰ ਆਪ ਵੀ ਮਾੜਾ ਲੱਗੀ ਜਾਂਦਾ ਮੈਨੂੰ। ਨਹੀਂ, ਮੈਂ ਠੀਕ ਆ, ਜਲਦੀ ਆਵਾਂਗਾ ਤੈਨੂੰ ਮਿਲਣ। ਬੜਾ ਚਿੱਤ ਕਰਦਾ ਤੈਨੂੰ ਮਿਲਣ ਨੂੰ ਮੇਰਾ। ਕਦੇ-ਕਦੇ ਤੇਰਾ ਸੁਪਨਾ ਆਉਂਦਾ, ਤੂੰ ਰੋਂਦੀ ਮਿਲਦੀ ਏ ਮੈਨੂੰ। ਕੋਈ ਦੁੱਖ ਤਾਂ ਨਹੀਂ ਭੈਣੇ?
ਮਾਪੇ ਨਾ ਸਹੀ, ਤੇਰਾ ਵੱਡਾ ਵੀਰ ਜਿਉਂਦਾ ਹੈ ਅਜੇ। ਕੋਈ ਗੱਲ ਲੁਕਾਵੀਂ ਨਾ ਮੇਰੇ ਤੋਂ। ਉਸ ਦੀ ਗੱਲ ਸੁਣ ਦੀਪ ਦਾ ਢਾਹਾਂ ਮਾਰ-ਮਾਰ ਰੋਣ ਨੂੰ ਚਿੱਤ ਕੀਤਾ। ਉਸਨੇ ਆਪਣੇ ਆਪ ਨੂੰ ਪਤਾ ਨਹੀਂ ਕਿਵੇਂ ਸਾਂਭ ਲਿਆ। ਨਾ ਵੀਰ, ਦੇਖ ਮੈਂ ਚੰਗੀ ਭਲੀ ਤਕੜੀ ਆਂ, ਤੂੰ ਤਾਂ ਐਵੇਂ ਪਰੇਸ਼ਾਨ ਹੁੰਦਾ, ਮੇਰੀ ਫਿਕਰ ਨਾ ਕਰਿਆ ਕਰ, ਮੈਂ ਭਲੀ ਚੰਗੀ ਆਂ, ਤੂੰ ਆਪਣਾ ਧਿਆਨ ਰੱਖਿਆ ਕਰ। ਫਿਰ ਜਨਕੀ ਨਾਲ ਗੱਲ ਕਰਨ ਸਾਵਨ ਨੇ ਫੋਨ ਬੰਦ ਕਰ ਦਿੱਤਾ ਤੇ ਦੀਪ ਬੜਾ ਚਿਰ ਅੰਦਰ ਹੀ ਅੰਦਰ ਰੋਂਦੀ ਖੁਦ ਨੂੰ ਕਹਿੰਦੀ ਰਹੀ, ਤੈਨੂੰ ਕੀ ਦੱਸ ਸਕਦੀ ਆਂ ਆਪਣੀ ਦਸ਼ਾ ਵੀਰ, ਕਿਵੇਂ ਦੱਸਾਂ, ਤੈਨੂੰ ਦੁਖੀ ਨਹੀਂ ਕਰਨਾ ਚਾਹੁੰਦੀ। ਨਿਸ਼ਾ ਨੇ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਮਾਂ ਦੇ ਹੰਝੂ ਪੂੰਝ ਕਿਹਾ, ਚੁੱਪ ਕਰ ਜੋ ਮਾਂ, ਮੈਂ ਜਦੋਂ ਵੱਡਾ ਹੋ ਗਿਆ ਮੈਂ ਕਿਸੇ ਨੂੰ ਵੀ ਤੁਹਾਨੂੰ ਰਵਾਉਣ ਨਹੀਂ ਦੇਵਾਂਗਾ। ਉਸ ਦੀਆਂ ਤੋਤਲੀਆਂ ਗੱਲਾਂ ਸੁਣ ਦੀਪ ਨੇ ਉਸ ਨੂੰ ਚੁੰਮਦੇ ਕਲੇਵੇਂ ਭਰ ਲਿਆ। ਹੁਣ ਰੋਜ਼ ਸ਼ਾਮ ਨੂੰ ਗੁਫਾ ਵਾਲੇ ਬਾਬੇ ਦਾ ਘੋਲਿਆ ਤਵੀਤ ਜਨਕੀ ਦੀਪ ਨੂੰ ਦੇ ਜਾਂਦੀ ਤੇ ਉਸਦੇ ਜਾਣ ਮਗਰੋਂ ਉਹ ਪਿਛਲੀ ਬਾਰੀ ਉਸ ਨੂੰ ਰੋੜ੍ਹ ਦਿੰਦੀ। ਕਦੇ ਜਦ ਜਨਕੀ ਕੋਲ ਬੈਠ ਜਾਂਦੀ ਤਾਂ ਉਸ ਨੂੰ ਪੀਣਾ ਵੀ ਪੈਂਦਾ, ਭਾਵੇਂ ਮਗਰੋਂ ਉਸ ਨੂੰ ਉਲਟੀ ਹੀ ਆ ਜਾਂਦੀ। ਬੜੇ ਪੈਸੇ ਖਰਚ ਹੁੰਦੇ, ਪਰ ਕੋਈ ਨਾ, ਸਾਡਾ ਕੰਮ ਸਿੱਧਾ ਹੋਣਾ ਚਾਹੀਦਾ। ਬਾਬਾ ਜੀ ਬੜਾ ਧਰਵਾਸਾ ਦਿੰਦੇ, ਮੈਨੂੰ ਤਾਂ ਬੜਾ ਯਕੀਨ ਹੈ ਬਹੂ। ਹੁਣ ਪੂਜਾ ਉਪਾਅ ਤਾਂ ਕਰਨੇ ਪੈਂਦੇ, ਉਹ ਵੀ ਕੀ ਕਰਨ, ਕਿਸਮਤ ਦੀ ਖੋਟ ਸਹੀ ਕਰਨੀ ਕੋਈ ਸੌਖੀ ਥੋੜ੍ਹੀ। ਦੀਪ ਕੁਝ ਨਾ ਬੋਲੀ, ਬਸ ਹੌਲੀ ਜਿਹੀ ਸਿਰ ਮਾਰ ਦਿੰਦੀ। 9 ਮਹੀਨਿਆਂ ਦਾ ਛੇਕੜ ਵੀ ਆ ਗਿਆ। ਦੀਪ ਕੌਰ ਨੂੰ ਦਰਦਾਂ ਸ਼ੁਰੂ ਹੋਣ ਲੱਗੀਆਂ। ਗੱਡੀ ਤੇ ਪਾ ਦੀਪ ਕੌਰ ਨੂੰ ਸ਼ਹਿਰ ਵਾਲੇ ਹਸਪਤਾਲ ਲੈ ਜਾਇਆ ਗਿਆ। ਡਾਕਟਰ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਸਰੀਰ ਬਹੁਤ ਕਮਜ਼ੋਰ ਹੈ, ਅਰਦਾਸ ਕਰੋ ਕਿ ਡਿਲੀਵਰੀ ਸਹੀ ਹੋ ਜਾਵੇ। ਪੂਰਾ ਦਿਨ ਦਰਦ ਨਾਲ ਤੜਫਦੀ ਰਹੀ ਤੇ ਸ਼ਾਮ ਦੇ ਵੇਲੇ ਨਾਲ ਓਟੀ ਤੋਂ ਬੱਚੇ ਦੀ ਰੋਣ ਦੀ ਆਵਾਜ਼ ਆਈ ਤੇ ਨਾਲ ਹੀ ਦੀਪ ਕੌਰ ਦੇ ਰੋਣ ਦੀ ਵੀ ਆਵਾਜ਼ ਆ ਰਹੀ ਸੀ। ਬਿਸ਼ਨ ਵੀ ਆ ਗਿਆ ਸੀ। ਦੀਪ ਦੇ ਰੋਣ ਦੀ ਆਵਾਜ਼ ਸੁਣ ਉਸਨੇ ਜਨਕੀ ਵੱਲ ਗੁੱਸੇ ਨਾਲ ਤੱਕਦੇ ਕਿਹਾ, ਜੇ ਕੁੜੀ ਹੋਈ ਤਾਂ ਘਰ ਲਿਜਾਂਦੇ ਮੈਂ ਦੋਵੇਂ ਮਾਰ ਮੁਕਾਉਣੀਆਂ। ਨਾ ਪੁੱਤ ਨਾ ਮੇਰੇ ਸ਼ੇਰ, ਇੰਜ ਨਹੀਂ ਕਹੀਦੇ, ਸਾਰੇ ਰੱਬ ਦੇ ਜੀਅ ਹੁੰਦੇ ਨੇ। ਉਸਦਾ ਕੀ ਕਸੂਰ, ਠੰਡ ਰੱਖ, ਹਨੇਰੀ ਆਵੇ ਤਾਂ ਮੀਂਹ ਵੀ ਪੈਂਦਾ, ਤਰਲੇ ਭਰਦੀ ਜਨਕੀ ਬਾਰ-ਬਾਰ ਕਹਿ ਰਹੀ ਸੀ। ਕਿੰਨੀਆਂ ਹੀ ਕਿਸਮਾਂ ਹੁੰਦੀਆਂ ਇਹਨਾਂ ਹੰਝੂਆਂ ਦੀਆਂ, ਕੁਝ ਹੰਝੂ ਡਰ ਨਾਲ, ਕੁਝ ਦੁੱਖ ਨਾਲ, ਕੁਝ ਬਹੁਤ ਹੱਸਣ ਨਾਲ, ਕੁਝ ਮਜਬੂਰੀ ਤੇ ਕੁਝ ਜਿੱਲਤ ਦੇ, ਤੇ ਕੁਝ ਭੈ ਸਾਗਰ ਤੋਂ ਪਾਰ ਨਿਕਲ ਆਉਣ ਦੇ ਵੀ ਹੁੰਦੇ ਨੇ। ਦੀਪ ਕੌਰ ਦਾ ਰੋਣਾ ਉਸਦੇ ਡਰ ਦੇ ਭੈ ਸਾਗਰ ਤੋਂ ਨਿੱਤਰ ਆਉਣ ਤੇ ਹੀ ਸੀ। ਉਸ ਨੂੰ ਜਦੋਂ ਡਾਕਟਰ ਨੇ ਦੱਸਿਆ ਕਿ ਉਸਦੇ ਪੁੱਤ ਹੋਇਆ ਹੈ ਤਾਂ ਉਸਨੇ ਖੁਦ ਨੂੰ ਸੁਰੱਖਿਅਤ ਮਹਿਸੂਸ ਕੀਤਾ ਤੇ ਜਿਹੜੇ 9 ਮਹੀਨੇ ਉਸਨੇ ਡਰ-ਡਰ ਪਾਰ ਕੀਤੇ ਸੀ, ਉਸਦਾ ਬੋਝ ਜਿਵੇਂ ਉਸਦੇ ਦਿਲ ਤੋਂ ਉਤਰਿਆ। ਉਸਦਾ ਆਪ ਮੂਹਰੇ ਹੀ ਰੋਣਾ ਨਿਕਲ ਗਿਆ। ਹੁਣ ਬਾਹਰ ਨਰਸਾਂ ਵਾਰੋ-ਵਾਰੀ ਬਿਸ਼ਨ ਤੋਂ ਵਧਾਈ ਮੰਗਣ ਲੱਗੀਆਂ ਤਾਂ ਉਸਨੇ ਹੜਬੜਾਉਂਦੇ ਨੇ ਪੁੱਛਿਆ, ਕੀ ਹੋਇਆ? ਮੁੰਡਾ ਹੋਇਆ ਤਾਂ ਹੀ ਵਧਾਈ ਮੰਗਦੇ ਆ। ਇਹ ਸੁਣ ਤਾਂ ਬਸ ਸਮੇਂ ਦੀ ਨੁਹਾਰ ਹੀ ਪਲਟ ਗਈ। ਸਾਰੇ ਬਹੁਤ ਖੁਸ਼ ਹੋ ਗਏ। ਨਰਸ ਨੇ ਮੁੰਡਾ ਬਾਹਰ ਲਿਆ ਕੇ ਜਨਕੀ ਦੀ ਗੋਦੀ ਵਿੱਚ ਪਾ ਦਿੱਤਾ। ਜਦੋਂ ਗੁੜ੍ਹਤੀ ਦੇਣ ਦੀ ਵਾਰੀ ਆਈ ਤਾਂ ਭੱਜ ਕੇ ਸੋਨੇ ਨੇ ਗੁੜ ਚਟਾ ਦਿੱਤਾ। ਹਾਸੇ ਰੌਲੇ ਪੈ ਗਏ।
ਬੱਚੇ ਤੋਂ ਪੈਸੇ ਵਾਰ-ਵਾਰ ਦੇਣੇ ਸ਼ੁਰੂ ਹੋ ਗਏ। ਜਨਕੀ ਨੇ ਦੀਪ ਬਾਰੇ ਪੁੱਛਿਆ ਤਾਂ ਡਾਕਟਰ ਨੇ ਦੱਸਿਆ, ਠੀਕ ਹੈ ਉਹ ਵੀ। ਥੋੜ੍ਹੀ ਦੇਰ ਬਾਅਦ ਉਸ ਨੂੰ ਵੀ ਕਮਰੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਇਹ ਵੀ ਇੱਕ ਖੁਸ਼ੀ ਦਾ ਸਮਾਂ ਸੀ। ਕਹਿੰਦੇ ਨੇ ਖੁਸ਼ੀ ਦਾ ਸਮਾਂ ਜਿਉਂ ਲੈਣਾ ਚਾਹੀਦਾ ਹੈ। ਪਤਾ ਨਹੀਂ ਜ਼ਿੰਦਗੀ ਵਿੱਚ ਕਿੰਨੇ ਪਲ ਖੁਸ਼ੀ ਹੈ। ਦਿਨ ਨਿਕਲਦੇ ਗਏ। ਹਸਪਤਾਲ ਤੋਂ ਛੁੱਟੀ ਮਿਲ ਗਈ ਤੇ ਦੀਪ ਕੌਰ ਘਰ ਆ ਗਈ। ਦੀਪ ਆਪਣੇ ਪੁੱਤ ਦੇ ਮੂੰਹ ਵੱਲ ਦੇਖ-ਦੇਖ ਖੁਸ਼ ਹੁੰਦੀ। ਹੁਣ ਨਿਸ਼ਾ ਨੂੰ ਵੀ ਉਸਦੇ ਖੇਡਣ ਲਈ ਖਿਡੌਣਾ ਮਿਲ ਗਿਆ ਸੀ। ਇੱਕੀਆਂ ਆਇਆ, ਖੁਸ਼ੀ ਮਨਾਈ ਗਈ। ਦਾਦੀ ਕਿਤੇ ਨਜ਼ਰ ਲਾ ਲਾ ਨਾ ਥੱਕਦੀ। ਮੁੰਡੇ ਦਾ ਨਾਂ ਵੀ ਗੁਰਦੁਆਰੇ ਵਾਲੇ ਬਾਬਾ ਜੀ ਨੇ ਅੱਖਰ ਕੱਢ ਕੇ ਦਿੱਤਾ ਤਾਂ ਗੁਰੂ ਦਮਨ ਰੱਖ ਦਿੱਤਾ ਗਿਆ। ਬਿਸ਼ਨ ਨੇ ਰੱਜ-ਰੱਜ ਪੀਤੀ ਤੇ ਪਿਲਾਈ। ਪਿੰਡ ਦਾ ਕਿਹੜਾ ਬੰਦਾ ਸੀ ਜਿਸ ਨੂੰ ਉਸਨੇ ਘੁੱਟ ਲਵਾਈ ਨਾ ਹੋਵੇ। ਅੱਜ ਰੋਟੀ ਖਾਣ ਲਈ ਜਨਕੀ ਕੋਲ ਆ ਬੈਠਾ ਤਾਂ ਉਸਨੇ ਗਰਮ-ਗਰਮ ਫੁਲਕੇ ਥਾਲੀ ਵਿੱਚ ਧਰਦੀ ਨੇ ਕਿਹਾ, ਪੁੱਤ, ਆਪਣੇ ਪੁੱਤ ਦੀ ਤਾਂ ਸੁੱਖ ਨਾਲ ਬੜੀ ਖੁਸ਼ੀ ਮਨਾਈ ਤੂੰ। ਕੋਈ ਜੇਵਰ, ਕੋਈ ਲੀੜਾ ਲੱਤਾ ਦੀਪ ਕੌਰ ਨੂੰ ਵੀ ਬਣਵਾ ਦਿੰਦਾ, ਉਸਦਾ ਵੀ ਮਨ ਖੁਸ਼ ਹੁੰਦਾ। ਇਹ ਸੁਣਦੇ ਹੀ ਬਿਸ਼ਨ ਨੂੰ ਗੁੱਸਾ ਆ ਗਿਆ। ਮੈਂ ਕੋਈ ਰੰਨ ਮੁਰੀਦ ਨਹੀਂ ਮਾਤਾ, ਜੋ ਜੀ ਜੋਈ ਕਰਦਾ ਫਿਰਾਂ। ਕੀ ਖਾਸ ਕੰਮ ਕਰ ਦਿੱਤਾ ਇਸ ਜਨਾਨੀ ਨੇ, ਜੋ ਹੋਰ ਦੁਨੀਆ ਦੀਆਂ ਜਨਾਨੀਆਂ ਨਹੀਂ ਕਰਦੀਆਂ? ਅਜੇ ਤਾਂ ਮੈਂ ਇਸ ਕੋਲੋਂ ਇਸ ਗੱਲ ਦਾ ਹਿਸਾਬ ਵੀ ਲੈਣਾ, ਭਲਾ ਮੇਰਾ ਪੁੱਤ ਦੁਨੀਆ ਵਿੱਚ ਆਇਆ ਤਾਂ ਇਹ ਕਮਜ਼ਾਤ ਔਰਤ ਰੋਈ ਕਿਉਂ? ਕਹਿੰਦਾ ਬਿਸ਼ਨ ਥਾਲੀ ਉੱਤੇ ਹੀ ਛੱਡ ਬਾਹਰ ਤੁਰ ਪਿਆ। ਜਨਕੀ ਪਿੱਛੇ ਸਮਝਾਉਂਦੀ ਬੁਲਾਉਂਦੀ ਰਹਿ ਗਈ। ਜੀਤ ਨੇ ਘਬਰਾਈ ਆ ਕੇ ਪੁੱਛਿਆ, ਕੀ ਹੋਇਆ ਮਾਂ? ਹਾਏ ਨੀ, ਮੈਨੂੰ ਕਿਸਮਤ ਮਾਰੀ ਨੂੰ ਖੁਦ ਪਤਾ ਨਹੀਂ ਲੱਗਦਾ ਕਿ ਕਿਹੜੀ ਗੱਲ ਨੂੰ ਕਿਸ ਪਾਸੇ ਇਹ ਮੁੰਡਾ ਪਾ ਲੈਂਦਾ। ਹੁਣ ਪਤਾ ਨਹੀਂ ਕੀ ਵਤੀਰਾ ਕਰੂ ਇਹ ਬੇਗਾਨੀ ਧੀ ਨਾਲ। ਉਹ ਤਾਂ ਪਹਿਲੇ ਹੀ ਕਮਜ਼ੋਰ ਬੜੀ। ਕੋਈ ਨਾ ਮਾਂ, ਜਿਸ ਦਿਨ ਵੀਰੇ ਦੇ ਪਾਪ ਦਾ ਘੜਾ ਭਰਿਆ, ਡਾਢੇ ਨੇ ਲਿਹਾਜ਼ ਨਹੀਂ ਕਰਨਾ, ਬੜੇ ਦਰਦ ਨਾਲ ਜੀਤ ਨੇ ਕਿਹਾ। ਨਾ ਧੀਏ, ਇਹੋ ਜਿਹੇ ਵਾਕ ਨਾ ਕੱਢ ਮੂੰਹ ਤੋਂ। ਭੈਣ ਤਾਂ ਭਰਾ ਲਈ ਧੁਰ ਤੋਂ ਦੁਆ ਮੰਗਣ ਵਾਲਾ ਸਰਮਾਇਆ ਹੁੰਦਾ ਹੈ। ਤੂੰ ਮਾੜਾ ਬੋਲ ਨਾ ਕੱਢਿਆ ਕਰ ਵੀਰ ਲਈ। ਥੋੜ੍ਹੀ ਦੇਰ ਮਾਵਾਂ ਧੀਆਂ ਚੁੱਪ ਕਰ ਬੈਠ ਗਈਆਂ। ਮਾਂ, ਤੂੰ ਦੁੱਖ ਨਾ ਲਾਇਆ ਕਰ। ਮੇਰਾ ਵੀ ਵੀਰ ਹੈ ਬਿਸ਼ਨ, ਪਰ ਜਿਵੇਂ ਉਹ ਭਾਬੀ ਨਾਲ ਕਰਦਾ, ਮੇਰੇ ਦਿਲ ਨੂੰ ਬੜੀ ਠੇਸ ਲੱਗਦੀ ਹੈ। ਦਿਲ ਕਰਦਾ, ਕਹਿੰਦੀ ਉਹ ਚੁੱਪ ਹੋ ਗਈ। ਜਨਕੀ ਨੇ ਗੱਲ ਅਣਸੁਣੀ ਕਰਦੀ ਨੇ ਰੋਟੀ ਪਲੇਟ ਵਿੱਚ ਪਰੋਸ ਉਸਦੇ ਹੱਥ ਧਰੀ। ਜਾ ਭਾਬੀ ਨੂੰ ਦੇ ਆ, ਭੁੱਖ ਲੱਗੀ ਹੋਣੀ ਆ ਬਹੂ ਨੂੰ। ਜੀਤ ਨੇ ਚੋਪੜ ਬਣਾ ਕੇ ਦਿੱਤੀ ਥਾਲੀ ਫੜੀ ਤੇ ਦੀਪ ਕੌਰ ਦੇ ਕਮਰੇ ਵੱਲ ਤੁਰ ਪਈ। ਜੀਤ ਰੋਟੀ ਲੈ ਕੇ ਕਮਰੇ ਵਿੱਚ ਗਈ ਤਾਂ ਨਿਸ਼ਾ ਨਿੱਕੀਆਂ ਨਿੱਕੀਆਂ ਗੱਲਾਂ ਕਰ ਰਹੀ ਸੀ ਆਪਣੀ ਮਾਂ ਨਾਲ। ਜੀਤ ਨੂੰ ਦੇਖ, "ਭੂਈ ਰੋਟੀ ਲੈ ਕੇ ਆਏ," ਕਹਿੰਦੀ ਟੱਪਣ ਲੱਗ ਗਈ। ਤੈਨੂੰ ਭੁੱਖ ਲੱਗੀ ਸੀ? ਜੀਤ ਨੇ ਬੈਠਦੀ ਨੇ ਕਿਹਾ। ਹਾਂਜੀ, ਬਹੁਤ ਭੁੱਖ ਲੱਗੀ ਸੀ। ਭਾਬੋ, ਉੱਠ ਜਾ, ਰੋਟੀ ਖਾ ਲੈ ਗਰਮ-ਗਰਮ। ਦੀਪ ਹੌਲੀ-ਹੌਲੀ ਉੱਠ ਕੇ ਬੈਠ ਗਈ। ਜੀਤ ਨੇ ਰੋਟੀ ਦੀ ਪਲੇਟ ਉਸ ਕੋਲ ਧਰ ਦਿੱਤੀ। ਦੀਪ ਨੇ ਹੌਲੀ-ਹੌਲੀ ਰੋਟੀ ਖਾਣੀ ਸ਼ੁਰੂ ਕੀਤੀ। ਕੀ ਕਰਦਾ ਕੱਦੂ? ਉਸਨੇ ਬੱਚੇ ਵੱਲ ਤੱਕਦੀ ਨੇ ਕਿਹਾ। ਹੁਣੇ ਸੁੱਤਾ। ਇਹ ਮੱਟੂ ਜਿਹਾ ਵੀ ਕਿੰਨੀਆਂ ਖੁਸ਼ੀਆਂ ਲੈ ਆਇਆ ਆਪਣੇ ਘਰ।
ਫੇਰ ਥੋੜ੍ਹਾ ਚੁੱਪ ਕਰ। ਭਾਬੀ, ਇੱਕ ਗੱਲ ਪੁੱਛਾਂ? ਦੀਪ ਨੇ ਉਂਝ ਹੀ ਰੋਟੀ ਖਾਂਦੀ ਨੇ ਕਿਹਾ। ਪੁੱਛ ਲੈ ਜੀਤ। ਭਾਬੀ, ਜਿਸ ਪੁੱਤ ਲਈ ਤੂੰ ਅਰਦਾਸਾਂ ਕਰਦੀ ਨਾ ਥੱਕਦੀ ਸੀ, ਉਸਦੇ ਜੰਮਦੇ ਤੂੰ ਇੰਨਾ ਕਿਉਂ ਰੋਈ? ਅਸੀਂ ਬਾਹਰ ਸਮਝ ਪਏ ਕੁੜੀ ਹੋ ਗਈ। ਦੀਪ ਚੁੱਪਚਾਪ ਰੋਟੀ ਖਾਂਦੀ ਰਹੀ ਤੇ ਤੋੜ-ਤੋੜ ਬੁਰਕੀਆਂ ਨਿਸ਼ਾ ਦੇ ਮੂੰਹ ਵਿੱਚ ਵੀ ਪਾਉਂਦੀ ਰਹੀ। ਭਾਬੀ, ਦੱਸ ਮੈਨੂੰ, ਤੇਰੇ ਦਿਲ ਵਿੱਚ ਕੀ ਆਇਆ? ਕਹਿ ਉਹ ਦੀਪ ਦੇ ਮੂੰਹ ਵੱਲ ਤੱਕਣ ਲੱਗੀ। ਮੇਰੇ ਦਿਲ ਨੂੰ ਯਕੀਨ ਹੀ ਨਹੀਂ ਹੋਇਆ, ਕਹਿੰਦੀ ਦੀਪ ਦਾ ਗਲਾ ਗੜੁੱਚ ਹੋ ਗਿਆ। ਮੇਰੇ ਭਾਗ ਮੈਨੂੰ ਕੋਈ ਖੁਸ਼ੀ ਵੀ ਦੇ ਸਕਦੇ ਨੇ, ਕਦੇ ਸੋਚਦੀ ਨਹੀਂ ਮੈਂ। ਮੈਨੂੰ ਜਦੋਂ ਦਰਦਾਂ ਵੀ ਲੱਗ ਰਹੀਆਂ ਸੀ, ਮੈਂ ਸੋਚਦੀ ਸੀ ਕਿ ਮੇਰੇ ਬੱਚੇ ਨੂੰ ਮਾਲਕ ਕੋਈ ਨੁਕਸਾਨ ਨਾ ਪਹੁੰਚੇ, ਕਿਤੇ ਜੰਮਦੇ ਨੂੰ ਤੇਰਾ ਵੀਰ ਮਾਰ ਨਾ ਦੇਵੇ। ਖੌਰੇ ਇਹ ਹੰਝੂ ਮੇਰੇ ਬੱਚੇ ਦੀ ਜਾਨ ਬਚ ਜਾਂਦੇ ਸੀ ਜੀਤ। ਪਰ ਭਾਬੀ, ਤੇਰਾ ਤਾਂ ਮੁੰਡਾ ਹੋਇਆ ਸੀ, ਫਿਰ ਵੀਰ ਕਿਉਂ ਮਾਰਦਾ? ਦੀਪ ਮੁਸਕਰਾਉਂਦੇ ਹੋਏ ਬੋਲੀ, ਮੇਰੀ ਕੁੱਖ ਵਿੱਚ ਤਾਂ ਉਹ ਨਾ ਮੁੰਡਾ ਸੀ ਨਾ ਕੁੜੀ, ਮੇਰਾ ਤਾਂ ਉਹ ਬੱਚਾ ਹੀ ਹੈ। ਮੁੰਡਾ ਕੁੜੀ ਤਾਂ ਉਹ ਸ਼ਾਇਦ ਆਪਣੇ ਬਾਪ ਲਈ ਹੀ ਸੀ ਜਾਂ ਫਿਰ ਜਹਾਨ ਲਈ। ਦੁੱਖ ਨਾ ਲਾ ਭਾਬੀ ਵੀਰ ਦਾ, ਖੌਰੇ ਬੱਚਾ ਹੀ ਉਸਦੀ ਮੱਤ ਤੇ ਪਾਇਆ ਪਰਦਾ ਲਾਹ ਦੇਵੇ, ਇਹ ਤਾਂ ਰੱਬ ਹੀ ਜਾਣਦਾ ਹੈ। ਭਾਬੀ, ਗੱਲ ਦੱਸਾਂ? ਹਾਂ ਜੀ, ਦੱਸ। ਭਾਬੀ, ਵੀਰ ਅਜੇ ਵੀ ਉਸ ਕੁਲੱਛਣੀ, ਕਹਿੰਦੇ ਕਹਿੰਦੇ ਉਹ ਚੁੱਪ ਕਰ ਗਈ। ਮਾਫ਼ ਕਰ ਦੇਈਂ ਭਾਬੀ, ਦੱਸ, ਤੈਨੂੰ ਦੁਖੀ ਨਹੀਂ ਸੀ ਕਰਨਾ ਚਾਹੁੰਦੀ। ਇਹ ਤਾਂ ਮੈਨੂੰ ਪੁਰਾਣਾ ਪਤਾ ਜੀਤ। ਕੀ? ਤੁਹਾਨੂੰ ਕਿਵੇਂ ਪਤਾ ਹੈ? ਨਸ਼ੇ ਵਿੱਚ ਮੈਨੂੰ ਤੇਰਾ ਵੀਰ ਉਸਦੇ ਨਾਂ ਨਾਲ ਹੀ ਬੁਲਾਉਂਦਾ ਹੈ, ਕਹਿੰਦੀ ਦੀਪ ਚੁੱਪ ਕਰ ਗਈ। ਜੀਤ ਨੂੰ ਹੁਣ ਤਾਪ ਹੀ ਚੜ੍ਹ ਗਿਆ। ਪਤਾ ਨਹੀਂ ਭਾਬੀ, ਕਿਹੜੀ ਮਿੱਟੀ ਦੀ ਬਣੀ ਹੋਈ ਹੈ ਤੂੰ, ਕਿਵੇਂ ਬਰਦਾਸ਼ਤ ਹੁੰਦਾ ਇਹ ਸਭ ਕੁਝ? ਐਨੇ ਨੂੰ ਜਨਕੀ ਵੀ ਚਾਹ ਦਾ ਗਲਾਸ ਲੈ ਕੇ ਆ ਗਈ। ਕਿਉਂ ਲਾਲ ਪੀਲੀ ਹੋਈ ਫਿਰਦੀ ਏਂ? ਜੀਤ ਨੂੰ ਗੁੱਸੇ ਵਿੱਚ ਭਰੀ ਦੇਖ ਜਨਕੀ ਬੋਲੀ, ਲੈ ਫੜ ਚਾਹ। ਤੂੰ ਬਹੂ ਚਾਹ ਨਾ ਹੀ ਪੀ, ਘੁੱਟ ਦੁੱਧ ਹੀ ਪੀ ਲਈਂ। ਲਿਆ ਫੜਾ ਨਿੱਕੜ ਨੂੰ। ਅੱਜ ਤਾਂ ਸਵੇਰ ਦਾ ਸੁੱਖ ਨਾਲ ਗੋਦੀ ਨਹੀਂ ਲਿੱਤਾ ਮੈਂ। ਤੇ ਫੇਰ ਉਸ ਨੂੰ ਚੁੱਕ ਲਾਡ ਕਰਨ ਲੱਗ ਗਈ। ਮੇਰਾ ਪੁੱਤ ਕਿੰਨਾ ਸੋਹਣਾ ਲੱਗਦਾ ਹੈ, ਕੱਲ੍ਹ ਆਪਾਂ ਇੱਕਿਆ ਨਹਾਵਾਂਗੇ। ਘਰ ਰੋਟੀਆਂ ਤੇ ਕੜਾਹ ਬਣਾ ਕੇ ਵੰਡਾਂਗੇ। ਦਾਦੀ ਗੀਤ ਗਾਵੇਗੀ, ਬਲਾਵਾਂ ਨੂੰ ਨੁਹਾਵਾਂਗੇ, ਧਰਤੀ ਮਾਤਾ ਦਾ ਟਿੱਕਾ ਲਾਵਾਂਗੇ। ਉਹ ਗੱਲਾਂ ਕਰੀ ਜਾਂਦੀ ਤੇ ਲਾਡ ਕਰੀ ਜਾਂਦੀ। ਪੁੱਤ, ਸਵੇਰੇ ਨਾਈ ਨੂੰ ਕਹਿ ਦਿੱਤਾ ਮੈਂ, ਰੋਟੀ ਬਣਾਉਣ ਆ ਜਾਏਗੀ। ਵੇਲੇ ਨਾਲ ਫਿਰ ਸ਼ਰੀਕੇ ਨੂੰ ਵੀ ਵੰਡ ਆਵਾਂਗੇ। ਕੁੜੇ ਜੀਤ, ਤੂੰ ਕਿਉਂ ਸੁੱਜੀ ਪਈ ਏਂ? ਉਸ ਦਾ ਧਿਆਨ ਜੀਤ ਵੱਲ ਪਿਆ ਤਾਂ ਕਿਹਾ। ਮਾਂ, ਕਹਿ ਜੀਤ ਬੋਲਣ ਹੀ ਲੱਗੀ ਕਿ ਦੀਪ ਨੇ ਗੱਲ ਬਦਲ ਦਿੱਤੀ। ਕਿੰਨੇ ਵਜੇ ਆ ਜਾਵੇਗੀ ਫਿਰ ਉਹ? ਕਹਿੰਦੀ ਤਾਂ ਸੀ ਜਲਦੀ ਆ ਜਾਊ, ਵੇਲੇ ਨਾਲ ਕੰਮ ਹੋ ਜਾਊ ਸਾਰੇ। ਦੁਪਹਿਰ ਪਿੱਛੇ ਧੁੱਪ ਭੱਜਦੀ ਗਈ, ਆਥਣ ਵੇਲੇ ਤੇ ਫਿਰ ਰਾਤ। ਦਿਨ ਟੱਪ ਗਿਆ, ਦਿਨ ਦੀਆਂ ਰਿਸ਼ਮਾਂ ਖਿਲਰੀਆਂ, ਰਾਤ ਦਾ ਘੁੱਪ ਹਨੇਰਾ ਭੱਜ ਗਿਆ। ਵਿਹੜੇ ਵਿੱਚ ਚਾਨਣ ਹੋਣ ਲੱਗ ਪਿਆ, ਬਾਲਟੀਆਂ ਖੜਕਣ ਲੱਗ ਗਈਆਂ। ਗੁਰਦੁਆਰਾ ਸਾਹਿਬ ਦੇ ਪਾਠ ਦੀ ਆਵਾਜ਼ ਘਰਾਂ ਤੱਕ ਪਹੁੰਚਣ ਲੱਗ ਪਈ। ਚਿੜੀਆਂ ਦੀ ਚੀਂ-ਚੀਂ ਵੀ ਕਿਸੇ ਸੰਗੀਤ ਤੋਂ ਘੱਟ ਨਾ ਲੱਗਦੀ ਸੀ। ਘਰ ਵਿੱਚ ਸਾਰੇ ਹੌਲੀ-ਹੌਲੀ ਜਾਗ ਰਹੇ ਸੀ। ਹੀਰਾ ਨੇ ਆ ਕੇ ਬੂਹਾ ਖੜਕਾ ਦਿੱਤਾ ਤੇ ਪਿੱਛੇ ਹੀ ਰੋਟੀਆਂ ਲਾਉਣ ਤੇ ਮਿੱਠਾ ਬਣਾਉਣ ਲਈ ਨਾਇਨ ਵੀ ਆ ਗਈ।
ਕੁੜੇ ਉੱਠ ਗਈ ਬਿਸ਼ਨ ਦੀ ਮਾਂ, ਕਹਿੰਦੀ ਹੀਰਾ ਅੰਦਰ ਆ ਗਈ। ਆਹੋ ਉੱਠ ਗਈ ਆ ਭੈਣ ਜੀ, ਤੁਰ ਆਓ ਅੰਦਰ ਨੂੰ। ਹੀਰਾ ਚੌਂਕੇ ਵੱਲ ਨੂੰ ਤੁਰ ਪਈ, ਜਿੱਥੇ ਚਾਹ ਧਰੀ ਜਨਕੀ ਬੈਠੀ ਸੀ। ਹੁਣੇ ਮਾਂ ਪੁੱਤ ਨਹਾਈ ਆਈ ਐ, ਸੋਚਿਆ ਗਰਮ-ਗਰਮ ਚਾਹ ਬਣਾ ਦੇਵਾਂ ਬਹੂ ਨੂੰ। ਆ ਲੈ ਲੋ ਪੀੜ੍ਹੀ, ਮੇਰੇ ਕੋਲ ਹੀ ਹੋ ਜੋ। ਹੀਰਾ ਵੱਲ ਪੀੜ੍ਹੀ ਖਿਸਕਾਉਂਦੀ ਜਨਕੀ ਬੋਲੀ। ਜਿੰਨੇ ਨੂੰ ਜੀਤ ਕੰਮ ਵਾਲੀ ਨੂੰ ਰਸੋਈ ਵਿੱਚ ਲੈ ਗਈ ਤੇ ਦੋਨੋਂ ਸ਼ਰੀਕੇ ਨੂੰ ਵੰਡਣ ਲਈ ਕੜਾਹ ਤੇ ਫੁਲਕੇ ਬਣਾਉਣ ਲੱਗ ਪਈਆਂ। ਬਾਹਰੋਂ ਆਵਾਜ਼ ਦਿੰਦੀ ਜਨਕੀ ਬੋਲੀ, ਨੀ ਜਰਦਾ ਵੀ ਭੋਰਾ ਬਣਾ ਲੈਣਾ। ਹਾਂਜੀ ਬਣਾ ਲੈਂਦੇ ਆ ਮਾਂ। ਚਾਹ ਦਾ ਗਲਾਸ ਭਰ ਜਨਕੀ ਨੇ ਹੀਰਾ ਨੂੰ ਦੇ ਦਿੱਤਾ। ਗਰਮ ਚਾਹ ਦਾ ਘੁੱਟ ਭਰਦੇ ਹੀਰਾ ਨੇ ਕਿਹਾ, ਭੈਣ ਕੱਲ੍ਹ ਇੱਕ ਨਵੀਂ ਗੱਲ ਸੁਣੀ ਐ ਮੈਂ, ਦਿਲ ਕੰਬ ਗਿਆ ਸੁਣ। ਹਾਏ ਭੈਣ, ਉਹ ਕੀ ਸੁਣ ਲਿਆ? ਭੈਣ ਮਾਫ਼ ਕਰੀਂ, ਹੈ ਤਾਂ ਤੇਰੇ ਵੱਡੇ ਦੀ ਹੀ ਗੱਲ। ਜਨਕੀ ਘਬਰਾ ਜਿਹੀ ਗਈ। ਉਹ ਕੀ ਭੈਣ, ਜਲਦੀ ਦੱਸ, ਮੇਰਾ ਤਾਂ ਤੂੰ ਦਿਲ ਬਿਠਾ ਦਿੱਤਾ, ਸੱਚ ਜਾਣ। ਭੈਣ ਦਿਲ ਮੇਰਾ ਵੀ ਕਿੱਥੇ ਕਰਦਾ ਸੀ ਦੱਸਾਂ, ਪਰ ਰਹਿ ਨਹੀਂ ਹੋਇਆ। ਕੱਲ੍ਹ ਰੋਟੀ ਖਾਂਦਾ ਸੁੱਚਾ ਕਹਿੰਦਾ ਸੀ ਕਿ ਰਾਤ ਬਿਸ਼ਨ ਪੀਂਦਾ ਗੱਲ ਕਰਦਾ ਸੀ ਕਿ ਮੁੰਡਾ ਰੱਖ ਮਾਵਾਂ ਧੀਆਂ ਕੱਢ ਦੇਣੀਆਂ ਤੇ ਵੈਰੋਵਾਲ ਵਾਲੀ ਲੈ ਆਉਣੀ ਹੈ ਘਰ। ਦੋਸਤੋ, ਤੁਸੀਂ ਸੁਣੀ ਕਹਾਣੀ ਮਿੱਟੀ ਦੀ ਦੀਵੀ ਭਾਗ ਪਹਿਲਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਅਗਲੇ ਭਾਗ ਵਿੱਚ।